ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. ਪੁਰਾਣੀ ਦਾਣਾ ਮੰਡੀ ਬੰਗਾ ਵਿਖੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸੀਵਰੇਜ ਦਾ ਗੰਦਾ ਪਾਣੀ ਓਵਰਫਲੋ ਹੋ ਕੇ ਸੜਕਾਂ ਤੇ ਘੁੰਮਦਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਮੰਡੀ ਵਿੱਚ ਰਹਿ ਰਹੇ ਲੋਕਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਕਈ ਵਾਰੀ ਅਧਿਕਾਰੀਆਂ ਕਰਮਚਾਰੀਆਂ ਨੂੰ ਕਿਹਾ ਜਾ ਚੁੱਕਾ ਹੈ, ਪਰ ਕੋਈ ਵੀ ਹੱਲ ਨਹੀਂ ਹੋ ਰਿਹਾ। ਗੰਦੇ ਪਾਣੀ ਨਾਲ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਇਸ ਸੰਬੰਧੀ ਜਦੋਂ ਇਸ ਵਾਰਡ ਦੇ ਐਮਸੀ ਮਨਜਿੰਦਰ ਮੋਹਨ ਬੋਬੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਆਪਣੀ ਬੇਵਸੀ ਜ਼ਾਹਰ ਕਰਦਿਆਂ ਕਿਹਾ ਕਿ ਇਹ ਮਾਮਲਾ ਡੇਢ ਦੋ ਸਾਲ ਤੋਂ ਲਟਕਿਆ ਪਿਆ ਹੈ। ਕਈ ਅਧਿਕਾਰੀਆਂ ਦੇ ਨੋਟਿਸ ਵਿੱਚ ਲਿਆ ਚੁੱਕੇ ਹਾਂ, ਪਰ ਕੋਈ ਹੱਲ ਨਹੀਂ ਕੀਤਾ ਜਾ ਰਿਹਾ।
ਮਾਹੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਬਹੁਤ ਸ਼ਾਰਟ ਸ਼ਾਰਟ ਨੋਟਿਸ ਤੇ ਤੁਸੀਂ ਆਏ ਸਾਡੇ ਤੇ।
ਹਾਂਜੀ ਭਾਜੀ, ਕੀ ਪ੍ਰੋਬਲਮ ਹੈ ਇਹ?
ਭਾਜੀ, ਇਹ ਮਤਲਬ ਪਿਛਲੇ ਇੱਕ ਡੇਢ ਮਹੀਨੇ ਤੋਂ ਇਹੀ ਆ ਵੀ ਜੇ ਸਵੇਰ ਨੂੰ ਸੀਵਰੇਜ ਡਿਪਾਰਟਮੈਂਟ ਵਾਲੇ ਦੋ ਤਿੰਨ ਵਾਰ ਠੀਕ ਕਰਕੇ ਗਏ ਤਾਂ ਸ਼ਾਮ ਨੂੰ ਪਾਣੀ ਆਉਣ ਲੱਗ ਪੈਂਦਾ ਹੈ। ਇਹ ਇੰਨੀ ਸਮੈਲ ਆਉਂਦੀ ਆ ਔਰ ਇੰਨਾ ਗੰਦਾ ਪਾਣੀ, ਬਿਮਾਰੀਆਂ ਦਾ ਸੁਧਾ ਘਰ ਵਾ ਜੀ ਇਹ, ਔਰ ਇਹਦਾ ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਵੀ ਹੱਲ ਨਹੀਂ ਹੋ ਰਿਹਾ ਹੈਗਾ।
ਇਹ ਹੈ ਏਰੀਆ ਕਿਹੜਾ, ਦੱਸਿਓ ਜਰਾ।
ਇਹ ਪੁਰਾਣੀ ਦਾਣਾ ਮੰਡੀ ਬੰਗੇ 'ਚ ਆਪਾਂ ਖੜੇ ਆ ਜੀ।
ਅੱਛਾ ਜੀ, ਕਦੋਂ ਤੋਂ ਸਮੱਸਿਆ ਹੈ?
ਹਾਂਜੀ ਹਾਂਜੀ, ਇਹ ਤਕਰੀਬਨ ਇੱਕ ਮਹੀਨੇ ਤੋਂ ਪਿਛਲੇ ਤੋਂ ਲਗਾਤਾਰ ਕੰਟੀਨਿਊ ਚੱਲ ਰਹੀ ਹੈ ਸਮੱਸਿਆ ਜੀ ਇਹ।
ਅੱਛਾ ਜੀ, ਇਹਦੇ ਬਾਰੇ ਤੁਸੀਂ ਕਿਸੇ ਪ੍ਰਸ਼ਾਸਨ ਨੂੰ ਜਾਣਕਾਰੀ ਦਿੱਤੀ?
ਹਾਂਜੀ ਹਾਂਜੀ, ਮੈਂ ਅੱਜ ਬਲਵੀਰ ਸਿੰਘ ਹੋਣਾ ਨਾਲ ਗੱਲ ਕੀਤੀ ਆ, ਉਹ ਕਹਿੰਦੇ ਮੈਂ ਕਰਵਾਉਣਾ ਸਾਫ਼, ਪਰ ਕਹਿੰਦੇ ਬਸ ਜਦੋਂ ਇਹ ਆ ਮੰਨ ਲਓ ਸਵੇਰੇ ਬੰਦੇ ਸਾਫ਼ ਕਰਕੇ ਕਹਿੰਦੇ ਸ਼ਾਮ ਨੂੰ ਫੇਰ ਇਹੀ ਹਾਲ ਹੋ ਜਾਂਦਾ ਜੀ।
ਹੈ ਕਿੱਥੇ ਪ੍ਰੋਬਲਮ ਕਿੱਥੇ ਹੈ?
ਆਹ ਸੀਵਰੇਜ ਦੀਆਂ ਜਿਹੜੀਆਂ ਹੌਦੀਆਂ ਦੇ ਵਿੱਚੋਂ ਪਾਣੀ ਸਾਰਾ ਬੈਕ ਆ ਰਿਹਾ ਜੀ।
ਅੱਛਾ, ਇਹ ਕਦੀ ਸਫਾਈ ਹੋਈ ਨਹੀਂ ਇਹਦੀ?
ਹਾਂਜੀ ਹਾਂਜੀ, ਸਫਾਈ ਕਰਦੇ ਆ ਉਹ, ਪਤਾ ਨਹੀਂ ਉਸ ਵੇਲੇ ਫੇਰ ਆ ਜਾਂਦਾ ਪਾਣੀ, ਸ਼ਾਮ ਤੱਕ ਫੇਰ ਗੰਦ ਪੈ ਜਾਂਦਾ ਜੀ।
ਅੱਛਾ ਜੀ, ਇੱਥੇ ਟਿਊਬਵੈੱਲ ਨੰਬਰ ਕਿੰਨਾ ਹੈ?
ਹਾਂਜੀ ਹਾਂਜੀ, ਇਹ ਟਿਊਬਵੈੱਲ ਨੰਬਰ ਮੇਰੇ ਖਿਆਲ ਮੰਡੀ ਪੁਰਾਣੀ ਦਾਣਾ ਮੰਡੀ 'ਚ ਇੱਕੋ ਟਿਊਬਵੈੱਲ ਆ ਜੀ ਇਹ।
ਪੁਰਾਣਾ ਮੰਡੀ ਦਾ, ਠੀਕ ਹੈ, ਉੱਥੇ ਦੀ ਸਮੱਸਿਆ ਨਾ ਇਹ?
ਹਾਂਜੀ ਹਾਂਜੀ, ਇੱਕੋ ਟਿਊਬਵੈੱਲ ਆ ਜੀ, ਟਿਊਬਵੈੱਲ ਤੇ। ਹਾਂਜੀ ਹਾਂਜੀ, ਬਿਲਕੁਲ ਉੱਥੇ ਹੀ ਸਮੱਸਿਆ ਜੀ।
ਠੀਕ ਹੈ, ਕਦੋਂ ਹੁਣ ਕਹਿੰਦੇ ਠੀਕ ਕਰ ਦਿੰਦੇ?
ਇਹ ਅੱਜ ਕਹਿੰਦੇ ਜੀ ਹੁਣ ਬੰਦੇ ਆਉਂਦੇ ਆ ਜੀ, ਦੁਬਾਰਾ ਫੇਰ ਕੰਪਲੇਂਟ ਤਾਂ ਪਾਈ ਆ ਜੀ।
ਅੱਛਾ ਅੱਛਾ ਜੀ, ਕੀ ਇਹ ਨਗਰ ਕੌਂਸਲ?
ਹਾਂਜੀ ਹਾਂਜੀ ਸਰ, ਬਲਵੀਰ ਸਿੰਘ ਨਾਲ ਹੋਈ ਆ ਗੱਲ, ਜਿਹੜਾ ਇਹਨਾਂ ਦਾ ਜੇਈ ਹੈਗਾ, ਉਹ ਕਹਿੰਦਾ ਜੀ ਕਰਾ ਦਿੰਦੇ ਆ ਉਹ, ਪਰ ਉਹ ਹੱਲ ਕੋਈ ਪੱਕਾ ਹੱਲ ਨਹੀਂ ਹੋ ਰਿਹਾ ਜੀ।
ਅੱਛਾ ਜੀ, ਨਗਰ ਕੌਂਸਲ ਗਏ ਤੁਸੀਂ?
ਨਹੀਂ, ਨਗਰ ਕੌਂਸਲ ਨਹੀਂ ਗਿਆ ਜੀ, ਬਲਵੀਰ ਨੂੰ ਗਿਆ ਜੀ, ਸੀਵਰੇਜ ਡਿਪਾਰਟਮੈਂਟ ਵਾਲੇ।
ਅੱਛਾ, ਬਲਬੀਰ ਨੂੰ ਕਿਹਾ ਹਾਲੇ। ਹੈ ਪੁਰਾਣੀ ਸਮੱਸਿਆ, ਤੁਸੀਂ ਫਿਰ ਜਾਣ ਫਿਰ ਪਹਿਲਾਂ ਦੱਸ।
ਪੁਰਾਣੀ ਸਮੱਸਿਆ, ਪੁਰਾਣੀ ਸਮੱਸਿਆ ਜੀ। ਉਹ ਕਈ ਵਾਰੀ ਮਾਰਕੀਟ ਕਮੇਟੀ ਵਾਲੇ ਵੀ ਆ ਕੇ ਗਏ ਆ, ਸਾਡੇ ਐਮਸੀ ਸਾਹਿਬ ਬੌਬੀ ਭਾਜੀ ਆ, ਉਹ ਵੀ ਲੈ ਕੇ ਆਏ ਆ ਬੰਦੇ ਕਮੇਟੀ ਵਾਲੇ, ਉਹ ਵੀ ਕੁਛ ਨਹੀਂ ਹੱਲ ਹੁੱਲ ਕਰ ਰਹੇ ਜੀ।
ਅੱਛਾ ਜੀ, ਐਮ ਸੀ ਸਾਹਿਬ ਨੂੰ ਕਿਹਾ ਸੀ ਤੁਸੀਂ?
ਐਮਸੀ ਸਾਹਿਬ ਨੂੰ ਕਿਹਾ ਸੀ, ਉਹਨਾਂ ਨੂੰ ਪਤਾ ਸਾਰੀ ਪਤਾ ਇਸ ਬਾਰੇ।
ਅੱਛਾ ਜੀ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਹਾਂਜੀ ਹਾਂਜੀ, ਮੰਗ ਕਰਦੇ ਆ ਵੀ ਇਹਦਾ ਪੱਕਾ ਹੱਲ ਕੀਤਾ ਜਾਵੇ ਜਲਦੀ ਜਲਦੀ।
ਠੀਕ ਹੈ ਜੀ, ਕਿੰਨੀ ਕਿੱਥੇ ਕ- ਪਾਣੀ ਖੜ ਜਾਂਦਾ?
ਹਾਂਜੀ ਹਾਂਜੀ, ਇਹ ਬਸ ਤੋਂ ਮਤਲਬ ਕਿ ਜੇ ਮੀਂਹ ਪੈ ਜਾਵੇ ਫਿਰ ਤਾਂ ਨਿਕਲਦਾ ਨਹੀਂ ਦੋ ਦੋ ਦਿਨ ਪਾਣੀ ਜੀ।
ਅੱਛਾ ਜੀ,
ਇਹ ਤਾਂ ਮੰਨ ਲਓ ਚਲੋ ਇਹ ਸੀਵਰੇਜ ਦੇ ਬੈਕ ਦਾ ਪਾਣੀ ਆ, ਮੀਂਹ ਦਾ ਤਾਂ ਪਾਣੀ ਹੈ ਨਹੀਂ ਜੀ।
ਹਾਂ, ਸਮੈਲ ਤਾਂ ਬਹੁਤ ਗੰਦੀ ਆਉਂਦੀ ਹੋਣੀ।
ਹਾਂਜੀ ਹਾਂਜੀ, ਬਹੁਤ ਸਮੈਲ ਗੰਦੀ ਆ ਰਹੀ ਜੀ, ਬਹੁਤ ਸਮੈਲ ਗੰਦੀ ਆ ਰਹੀ।
ਠੀਕ ਹੈ ਜੀ, ਠੀਕ ਹੈ, ਬਿਮਾਰੀਆਂ ਵੀ ਫੈਲਣ ਦਾ ਖਤਰਾ।
ਹਾਂਜੀ ਹਾਂਜੀ, ਬਿਮਾਰੀਆਂ ਫੈਲਣ ਦਾ ਖਤਰਾ ਪੂਰਾ ਜੀ।
ਚਲੋ ਠੀਕ ਹੈ ਭਾਜੀ।
ਠੀਕ ਹੈ ਜੀ, ਧੰਨਵਾਦ ਜੀ।
ਤੇਰਾ ਮੱਛਰ ਹੀ ਹੋਣਾ ਇੱਥੇ, ਹੋ ਚਲਾ ਨੂੰ ਆ ਜਾਣੇ ਆ।
ਹਾਂਜੀ,
ਉਹ ਡੇਂਗੂ ਕਿਹਨਾਂ ਨੂੰ ਕੀ ਆ? ਇਹ ਤਾਂ ਰੋਜ਼ ਫੋਟੋਆਂ ਬਣਾਉਣਾ ਯਾਰ।
ਕਿੰਨੀ ਕੁ ਦੇਰ ਹੋਈ ਹੈ ਇਹ ਪ੍ਰੋਬਲਮ?
ਇਹ ਦੋ ਸਾਲ ਹੋ ਗਏ ਇਹਨੂੰ, ਆਹੀ ਕੰਜਰਖਾਨਾ ਆ।
ਅੱਛਾ, ਤੁਸੀਂ ਜਾਣਕਾਰੀ ਦਿੱਤੀ ਕਿਸੇ ਨੂੰ, ਪ੍ਰਸ਼ਾਸਨ ਨੂੰ?
ਇੱਥੇ ਪਤਾ ਨਹੀਂ ਕਿੰਨੀ ਕੁ ਵਾਰੀ ਆ ਗਏ ਆ, ਚੰਡੀਗੜ੍ਹੋਂ ਵੀ ਆ ਗਏ ਆ।
ਅੱਛਾ, ਕੀ ਕਹਿੰਦੇ ਆ?
ਇਹ ਤਾਂ ਕਹਿੰਦੇ ਤਾਂ ਦੋ ਦਿਨ ਪੱਟ ਕੇ ਕਰ ਦੇਣਾ ਜੀ, ਪੈਪ ਪਾ ਦੇਣੇ ਆ।
ਅੱਛਾ,
ਇਹ ਦੋ ਦਿਨ ਹੀ ਨਹੀਂ ਆਉਂਦੇ ਦੋ ਸਾਲਾਂ 'ਚ।
ਦੋ ਸਾਲ ਹੋ ਗਏ ਨਾ।
ਹਾਂ,
ਇਹ ਪਾਣੀ ਤਾਂ ਬਹੁਤ ਗੰਦਾ ਹੈ ਇਹ ਜੀ।
ਇਹ ਰੋਜ਼ ਦਾ ਹੀ ਇਹੀ ਹਾਲ ਆ। ਇੱਥੇ ਮੱਛੀਆਂ ਭਾਲਣੀਆਂ, ਕਮੇਟੀ ਨੇ ਪੈਸਾ ਲਾਇਆ ਆ, ਨੱਬੇ ਕਰੋੜ ਰੁਪਈਆ ਦਾ ਦੇ ਇੱਥੇ ਕਹਿੰਦੇ ਲੱਗਾ ਆ।
ਅੱਛਾ। ਹਾਂਜੀ ਮਨਜਿੰਦਰ ਜੀ, ਤੁਹਾਡੇ ਨਾ ਜਿੱਥੇ ਦਾਣਾ ਮੰਡੀ ਜਿਹੜੀ ਹੈਗੀ ਆ, ਤੁਸੀਂ ਉਸ ਏਰੀਏ ਦੇ ਐਮ ਸੀ ਆ, ਉੱਥੇ ਦੇ ਹਾਲਾਤ ਜਿਹੜੇ ਬਹੁਤ ਮਾੜੇ ਹੋਏ ਆ।
ਹਾਂਜੀ ਹਾਂਜੀ
ਉੱਥੇ ਪਾਣੀ ਮੁਸ਼ਕ ਇੰਨਾ ਮਾਰਦਾ ਨਾ, ਸੀਵਰੇਜ ਦਾ ਓਵਰਫਲੋ ਜਿਹੜਾ ਪਾਣੀ ਹੋ ਕੇ ਆ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਦਾਣਾ ਮੰਡੀ ਦੇ ਵਿੱਚ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਆ ਜੀ। ਉਹਦੇ ਵਿੱਚ ਸੀਵਰੇਜ ਲਾਸਟ ਪੁਆਇੰਟ ਕਰਕੇ ਓਵਰਫਲੋ ਹੋਈ ਜਾਂਦਾ। ਅਸੀਂ ਇੱਕ ਵਾਰ ਨਹੀਂ, ਹਜ਼ਾਰਾਂ ਹੀ ਵਾਰ ਜੇਈ ਨੂੰ, ਬਲਬੀਰ ਉਹਨਾਂ ਨੂੰ ਤੇ ਐਸਡੀਓ ਸਾਹਿਬ ਨੂੰ, ਮੇਰੀ ਇਸ ਮਾਮਲੇ ਦੇ ਵਿੱਚ ਐਕਸੀਅਨ ਸਾਹਿਬ ਨਾਲ ਵੀ ਦੋ ਤਿੰਨ ਵਾਰ ਗੱਲ ਹੋਈ ਆ। ਮੈਂ ਤਾਂ ਕਈ ਵਾਰ ਉਹਨਾਂ ਨੂੰ ਇਹ ਗੱਲ ਕਹਿਣਾ ਆ, ਐਕਸੀਅਨ ਸਾਹਿਬ ਨੂੰ, ਵੀ ਤੁਸੀਂ ਆ ਕੇ ਵਿਜ਼ਿਟ ਕਰਕੇ ਦੇਖੋ ਕਿ ਲੋਕ ਇੱਥੇ ਕਿਹੋ ਜਿਹੇ ਹਾਲਾਤ ਦੇ ਵਿੱਚ ਰਹਿਣ ਲੱਗੇ ਹੋ ਆ। ਸੀਵਰੇਜ ਦੀ ਗੱਡੀ ਆਉਂਦੀ ਹੀ ਨਹੀਂ, ਕੋਈ ਸਫਾਈ ਨਹੀਂ ਕਰਦੇ। ਜੇ ਆਉਂਦੇ ਆ ਕਿਤੇ ਦੋ ਤਿੰਨ ਮਹੀਨੇ ਬਾਅਦ, ਥੋੜਾ ਮੋਟਾ ਉਹਨੂੰ ਸਰੀਆ ਜਿਹਾ ਮਾਰ ਕੇ ਸੀਵਰੇਜ 'ਚ ਚਲਾ ਕੇ ਚਲੇ ਜਾਂਦੇ ਆ। ਕੋਈ ਪ੍ਰੋਪਰ ਸਫਾਈ ਵਾਲਾ ਹੈ ਹੀ ਨਹੀਂ ਕੋਈ ਸਿਸਟਮ ਇਹਨਾਂ ਦੇ ਕੋਲ। ਜੇ ਗੱਡੀ ਲਿਆ ਕੇ ਹੀ ਦਿੱਤੀ ਉਹ ਆ, ਉਹ ਗੱਡੀ ਚਲਾਉਂਦੇ ਹੀ ਨਹੀਂ। ਜੇ ਹੁਣ ਚਲਾਉਣ ਲੱਗੇ ਆ ਤਾਂ ਉਹ ਕਹੀ ਜਾਂਦੇ ਜੀ ਅੱਗੇ ਜਾ ਕੇ ਸੀਵਰੇਜ ਬੰਦ ਹੋਇਆ ਆ, ਅਸੀਂ ਕੀ ਕਰੀਏ। ਹੁਣ ਪਿੱਛੇ ਚਾਰ ਪੰਜ ਦਿਨ ਤੋਂ ਕਾਫੀ ਪਰੇਸ਼ਾਨੀ ਜ਼ਿਆਦਾ ਆਈ ਓ ਆ। ਜੇਈ ਸਾਹਿਬ ਦੇ ਨਾਲ ਗੱਲ ਕੀਤੀ, ਉਹਨਾਂ ਦੇ ਸਵਿੱਚ ਬੰਦ ਆਈ ਜਾਂਦੇ, ਕਹਿੰਦੇ ਜੀ ਮੈਂ ਪੰਦਰਾਂ ਦਿਨ ਦੀ ਛੁੱਟੀ ਤੇ ਆ। ਐਸਡੀਓ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਸਾਰੇ ਸ਼ਹਿਰ ਦੀ ਸਮੱਸਿਆ ਆ, ਮੈਂ ਇਕੱਲਾ ਕੀ ਕਰਾਂ ਜੀ। ਐਕਸੀਅਨ ਸਾਹਿਬ ਨੂੰ ਤਿੰਨ ਚਾਰ ਵਾਰ ਫੋਟੋਆਂ ਖਿੱਚ ਕੇ ਪਾਈਆਂ, ਦੋ ਵਾਰ ਪਹਿਲਾਂ ਨਿਊਜ਼ ਦੇ ਵਿੱਚ ਲੱਗ ਚੁੱਕੀ ਖਬਰ ਇਹ, ਪਰ ਕੋਈ ਕਿਸੇ ਦੇ ਜੂੰ ਨਹੀਂ ਸਰਕਦੀ ਜੀ। ਕਹਿੰਦੇ ਜੀ ਤੁਸੀਂ ਕੰਪਲੇਂਟ ਪਾ ਦਿਓ, ਅਸੀਂ ਕਰ ਦਿਆਂਗੇ। ਮੈਂ ਪੋਰਟਲ ਤੇ, ਸੀਐਮ ਸਾਹਿਬ ਦੇ ਪੋਰਟਲ ਤੇ ਵੀ ਕੰਪਲੇਂਟ ਪਾ ਚੁੱਕਾ, ਡੀਸੀ ਸਾਹਿਬ ਦੇ ਪੋਰਟਲ ਤੇ ਵੀ ਕੰਪਲੇਂਟ ਕਈ ਵਾਰ ਪਾ ਚੁੱਕਾ। ਮਈ ਮਹੀਨੇ ਦੀਆਂ ਕੰਪਲੇਂਟਾਂ ਪੈਣ ਲੱਗੀਆਂ ਆ, ਅੱਜ ਇਹ ਦੇਖ ਲਓ ਵੀ ਫਰਵਰੀ ਆ ਗਿਆ ਆ, ਪਰ ਹਜੇ ਤੱਕ ਉੱਥੇ ਦੀ ਕਾਰਵਾਈ ਕੋਈ ਨਹੀਂ ਹੁੰਦੀ ਪਈ ਜੀ। ਔਰ ਮੈਂ ਤਾਂ ਇਸ ਗੱਲ ਲਈ ਆ ਜੀ ਕਿ ਤੁਸੀਂ ਹਾਲਾਤ ਦੇਖੋ ਬੰਗੇ ਦੇ ਦਾਣਾ ਮੰਡੀ ਦੇ ਵਿੱਚ, ਰੇਲਵਾ ਰੋਡ ਤੇ, ਆਦਰਸ਼ ਨਗਰ, ਰੇਲਵਾ ਰੋਡ, ਗੜ੍ਹਸ਼ੰਕਰ ਰੋਡ, ਗੁਰਦੁਆਰਾ ਚਰਨ ਕਮਲ ਸਾਹਿਬ ਦੀ ਬੈਕ ਸਾਈਡ ਤੇ। ਅੱਜ ਸਵੇਰੇ ਸਾਢੇ ਛੇ ਸਾਢੇ ਛੇ ਵਜੇ ਮੈਨੂੰ ਸ਼ਾਮ ਲਾਲ ਜੀ ਦਾ ਫੋਨ ਆ ਗਿਆ, ਜਿਹੜੇ ਉੱਥੇ ਰਹਿੰਦੇ ਆ। ਕਹਿੰਦੇ ਜੀ ਸਾਡੇ ਘਰਾਂ ਦੇ ਬਾਹਰ ਹਾਲਾਤ ਦੇਖੋ ਆ ਕੇ ਕੀ ਆ, ਜੇ ਨਹੀਂ ਠੀਕ ਕਰਦੇ ਪਏ ਤਾਂ ਆਪਾਂ ਸੀਵਰੇਜ ਬੋਰਡ ਦੇ ਦਫ਼ਤਰ ਦੇ ਬਾਹਰ ਜਾ ਕੇ ਧਰਨਾ ਲਾ ਦਈਏ ਹੁਸ਼ਿਆਰਪੁਰ। ਪਹਿਲੀ ਗੱਲ, ਸੀਵਰੇਜ ਬੋਰਡ ਮਿਊਨਿਸਪਲ ਕਮੇਟੀ ਦੇ ਅੰਡਰ ਨਹੀਂ ਹੈਗਾ ਜੀ ਬੰਗਿਆਂ ਦਾ। ਇਸ ਗੱਲ ਦੀ ਬੜੀ ਵੱਡੀ ਦਿੱਕਤ ਆਉਂਦੀ ਆ। ਇੱਥੇ ਐਸਡੀਓ ਸਾਹਿਬ ਨੇ ਕਦੀ ਵਿਜ਼ਿਟ ਨਹੀਂ ਕੀਤੀ।
ਰਣਜੀਤ ਸਿੰਘ ਉਹਨਾਂ ਨੇ ਜਦੋਂ ਗੱਲ ਕਰਦੇ ਆ ਉਹਨਾਂ ਨਾਲ, ਮੈਂ ਕੋਈ ਨਹੀਂ ਜੀ ਦੇਖਦਾ ਕਰਕੇ ਕਹਿ ਕੇ ਫੋਨ ਕੱਟ ਦਿੰਦੇ ਆ।
ਠੀਕ ਹੈ।
ਇਸ ਗੱਲ ਦੀ ਬੜੀ ਦਿੱਕਤ ਆ। ਅਸੀਂ ਤਾਂ ਇਹ ਗੁਜ਼ਾਰਿਸ਼ ਕਰਦੇ ਆ, ਬੇਨਤੀ ਕਰਦੇ ਆ, ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ। ਮੈਂ ਤਾਂ ਸਵੱਛ ਭਾਰਤ ਦੇ ਅਧੀਨ ਵੀ ਇਹ ਬੇਨਤੀ ਕਰਦਾ ਵੀ ਸਵੱਛ ਭਾਰਤ ਦਾ ਅਭਿਆਨ ਚੱਲਿਆ ਸੀਗਾ, ਆ ਕੇ ਹਾਲਾਤ ਦੇਖੋ ਸ਼ਹਿਰ ਦੇ ਵਿੱਚ ਕੀ ਹੋਇਆ। ਸੀਵਰੇਜ ਦਾ ਪਾਣੀ ਦੂਸਰੇ ਪਾਣੀ ਨਾਲ ਰਲੀ ਜਾਂਦਾ, ਓਵਰਫਲੋ ਹੋਈ ਜਾਂਦਾ, ਸਮੈਲ ਆਉਂਦੀ ਆ, ਮੱਛਰ ਪੈਦਾ ਹੁੰਦਾ ਆ, ਬਿਮਾਰੀਆਂ ਲੱਗੂਗੀਆਂ। ਇਹਨਾਂ ਚੀਜ਼ਾਂ ਤੋਂ ਰਾਹਤ ਦਿਵਾਉਣ ਦੇ ਲਈ, ਰਿਲੀਫ ਦਿਵਾਉਣ ਦੇ ਲਈ ਐਸ ਡੀ ਓ ਸਾਹਿਬ, ਐਕਸੀਐਨ ਸਾਹਿਬ ਇੱਕ ਵਾਰ ਵਿਜ਼ਿਟ ਕਰਕੇ ਹਾਲਾਤ ਤਾਂ ਦੇਖਣ ਸੀਵਰੇਜ ਦੇ ਕੀ ਆ ਜੀ।
ਤੁਸੀਂ ਜਿੱਦਾਂ ਉੱਥੇ ਐਮ ਸੀ ਹੈ ਜੀ, ਐਮ ਸੀ ਸਾਹਿਬ ਦੀ ਇਹ ਜਿਹੜੀ ਸੁਣਵਾਈ ਨਹੀਂ ਹੋ ਰਹੀ, ਆਮ ਜਨਤਾ ਦਾ ਕਿੱਦਾਂ ਕੀ ਹਵਾਲ ਹੁੰਦਾ ਜੀ?
ਹਾਂਜੀ, ਕਿਸੇ ਵੀ ਐਮਸੀ ਦੀ ਨਹੀਂ ਹੁੰਦੀ ਪਈ ਜੀ।
ਹਾਂਜੀ,
ਜਦੋਂ ਦਫ਼ਤਰ ਦੇ ਵਿੱਚ ਅਸੀਂ ਈਓ ਸਾਹਿਬ ਨੂੰ ਇਹ ਗੱਲ ਕਹਿੰਦੇ ਆ ਵੀ ਜਦੋਂ ਸਾਡੀ ਹਾਊਸ ਦੀ ਮੀਟਿੰਗ ਹੁੰਦੀ ਆ ਮਹੀਨੇ ਬਾਅਦ, ਤਾਂ ਤੁਸੀਂ ਸੀਵਰੇਜ ਬੋਰਡ ਨੂੰ ਚਿੱਠੀ ਪਾ ਕੇ ਉਹਨਾਂ ਦੇ ਜੇਈ ਨੂੰ ਜਾਂ ਐਸਡੀਓ ਨੂੰ ਬੁਲਾਓ ਮੀਟਿੰਗ ਦੇ ਵਿੱਚ, ਅਸੀਂ ਚਾਨਣਾ ਪਾਈਏ ਵੀ ਹਾਲਾਤ ਕੀ ਆ ਸ਼ਹਿਰ ਦੇ।
ਠੀਕ ਹੈ। ਹਾਂਜੀ,
ਕੋਈ ਵੀ ਨਹੀਂ ਆਉਂਦਾ ਜੀ, ਉਹ ਚਿੱਠੀ ਪਾਉਂਦੇ ਆ, ਕੋਈ ਵੀ ਨਹੀਂ ਆਉਂਦੇ। ਲਾਸਟ ਮੀਟਿੰਗ ਹੋਈ ਆ ਸਾਡੇ ਮਾਨਯੋਗ ਐਮਐਲਏ ਸਾਹਿਬ ਇੱਥੇ ਦੇ ਸੁਖਵਿੰਦਰ ਸੁੱਖੀ ਜੀ, ਜਿਹੜੇ ਆਮ ਆਦਮੀ ਪਾਰਟੀ 'ਚ ਚਲੇ ਗਏ ਵਿਧਾਇਕ ਜੀ, ਉਹਨਾਂ ਨੇ ਮੀਟਿੰਗ ਪਹਿਲੀ ਵਾਰ ਉਹਨਾਂ ਨੇ ਮੀਟਿੰਗ ਅਟੈਂਡ ਕੀਤੀ ਹਾਊਸ ਦੀ ਆ ਕੇ। ਉਹਨਾਂ ਨੇ ਬਕਾਇਦਾ ਕਿਹਾ ਵੀ ਆਉਂਦੀ ਵਾਰ ਮੀਟਿੰਗ ਦੇ ਵਿੱਚ ਤੁਸੀਂ ਸਾਰਿਆਂ ਨੂੰ ਬੁਲਾਓ, ਐਸਡੀਓ ਸਾਹਿਬ ਨੂੰ ਬੁਲਾਓ, ਜੇਈ ਸਾਹਿਬ ਨੂੰ ਬੁਲਾਓ, ਮੈਂ ਐਕਸੀਐਨ ਸਾਹਿਬ ਨਾਲ ਗੱਲ ਕਰਦਾ ਵੀ ਆਪਾਂ ਇਹਦਾ ਕੋਈ ਹੱਲ ਕਰੀਏ। ਅੱਜ ਡੇਢ ਮਹੀਨਾ ਹੋ ਗਿਆ ਇਸ ਗੱਲ ਨੂੰ, ਮੁੜ ਕੇ ਕੋਈ ਜੀ ਪਰਨਾਲੇ ਦਾ ਪਰਨਾਲਾ ਉੱਥੇ ਹੀ ਜੀ ਸਾਰੀ ਗੱਲ। ਮੁੜ ਕੇ ਮੀਟਿੰਗ ਕੀਤੀ, ਉਹ ਵੀ ਚਲੇ ਗਏ, ਅਸੀਂ ਵੀ ਚਲੇ ਗਏ ਜੀ। ਨਾ ਜੇਈ ਸਾਹਿਬ ਆਏ, ਨਾ ਐਸਡੀਓ ਸਾਹਿਬ ਆਏ, ਨਾ ਈਓ ਸਾਹਿਬ ਨੇ ਕੋਈ ਕਾਰਵਾਈ ਪਾਈ, ਨਾ ਕਿਸੇ ਹੋਰ ਨੇ ਪਾਈ ਜੀ। ਅਸੀਂ ਜੇਈ ਸਾਹਿਬ ਨੂੰ ਫੋਨ ਕਰਦੇ ਹਾਂ, ਸਵਿਚ ਬੰਦ ਆਉਂਦਾ, ਐਸਡੀਓ ਸਾਹਿਬ ਕਹਿ ਦਿੰਦੇ ਕਰਨ ਲੱਗੇ ਆ ਜੀ। ਐਕਸੀਐਨ ਸਾਹਿਬ ਨੂੰ ਫੋਟੋਆਂ ਭੇਜ ਚੁੱਕੇ ਆ, ਹਰ ਵਾਰ ਫੋਟੋਆਂ ਭੇਜ ਦੇ ਦੀਆਂ ਖਿੱਚ ਕੇ, ਉਹਨਾਂ ਨਾਲ ਮੁਲਾਕਾਤ ਕਰਨੀ। ਉਹਨਾਂ ਨੂੰ ਕਿਹਾ ਵੀ ਹੁਣ ਅਸੀਂ ਆਪਣੇ ਵਾਰਡ ਦੇ ਬੰਦੇ ਲਿਆ ਕੇ ਤੁਹਾਡੇ ਦਫ਼ਤਰ ਦੇ ਬਾਹਰ ਬਿਠਾਲ ਦੇਣੇ ਆ, ਫੇਰ ਪਤਾ ਲੱਗੇਗਾ ਜੀ।
ਇਹ ਕਿੰਨਾ ਪੁਰਾਣਾ ਮਾਮਲਾ ਹੈ ਜੀ ਇਹ?
ਇਹ ਤਾਂ ਪੂਰੇ ਸ਼ਹਿਰ ਦਾ ਮਾਮਲਾ ਤਾਂ ਪੰਜ ਛੇ ਸਾਲ ਹੋ ਗਏ ਜੀ ਮਾਮਲਾ ਨੂੰ ਇਸ ਫਸੇ ਨੂੰ।
ਹਾਂਜੀ, ਨਹੀਂ, ਦਾਣਾ ਮੰਡੀ
ਸੀਵਰੇਜ ਦਾਣਾ ਮੰਡੀ ਨੂੰ ਸਾਲ ਡੇਢ ਸਾਲ ਤੋਂ ਜ਼ਿਆਦਾ ਦਿੱਕਤ ਆਈ ਹੋਆ ਜੀ।
ਠੀਕ ਹੈ।
ਡੇਢ ਸਾਲ ਤੋਂ ਦਾਣਾ ਮੰਡੀ ਤੇ ਬੜਾ ਪ੍ਰੋਬਲਮ ਆਉਣ ਲੱਗੀ ਆ, ਸੀਵਰੇਜ ਓਵਰਫਲੋ ਹੋਈ ਜਾਂਦਾ ਆ। ਜੇ ਹਜੇ ਤਾਂ ਬਾਰਿਸ਼ ਨਹੀਂ ਹੋਈ ਜੀ, ਜੇ ਬਾਰਿਸ਼ ਹੋ ਜਾਵੇ ਤਾਂ ਪਾਣੀ ਤਿੰਨ ਤਿੰਨ ਚਾਰ ਚਾਰ ਦਿਨ ਸ਼ਹਿਰ ਦੇ ਵਿੱਚੋਂ ਨਹੀਂ ਨਿਕਲਦਾ।
ਹੁਣ ਤਾਂ ਲక్ష్ਮੀ ਨਾਰਾਇਣ ਮੰਦਿਰ ਤੱਕ ਪਾਣੀ ਇਹ ਜਿਹੜਾ ਓਵਰਫਲੋ ਹੋ ਕੇ ਆਇਆ।
ਲక్ష్ਮੀ ਨਾਰਾਇਣ ਮੰਦਰ ਲੋਕ ਰੋਜ਼ ਸਵੇਰੇ ਸ਼ਾਮ ਮੱਥਾ ਟੇਕਣ ਜਾਂਦੇ ਆ ਔਰ ਬਾਹਰ ਇੰਨੀ ਸਮੈਲ ਆਉਂਦੀ ਆ ਪਾਣੀ ਦੀ।
ਹਾਂਜੀ।
ਉਹਨਾਂ ਦੇ ਕਾਰਨਰ ਦੇ ਇੱਕ ਸਾਹਮਣੇ ਦੱਤਾ ਪਰਿਵਾਰ ਰਹਿੰਦਾ ਆ, ਉਸ ਦੱਤੇ ਪਰਿਵਾਰ ਦੇ ਵਿੱਚ ਦਿੱਕਤ ਇਸ ਗੱਲ ਦੀ ਆਈ, ਉਹ ਮੂਹਰੇ ਪਾਣੀ ਖੜਾ, ਲੋਕਾਂ ਨੂੰ ਰਾਸਤਾ ਘਰ ਜਾਣ ਨੂੰ ਨਹੀਂ ਹੈਗਾ ਜੀ, ਇੱਟਾਂ ਰੱਖੀਆਂ ਹੋਈਆਂ। ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਦੇਖਿਓ ਆ ਕੇ ਕੀ ਹਾਲਾਤ ਹੋਏ ਆ। ਮਤਲਬ ਲੋਕ ਬੜੇ ਮਾੜੇ ਹਾਲਾਤ ਵਿੱਚ ਰਹਿੰਦੇ ਪਏ ਆ। ਤੇ ਅਫਸਰ ਸਾਡੇ ਜਿਹੜੇ ਆ, ਆਮ ਆਦਮੀ ਪਾਰਟੀ ਦੀ ਸਰਕਾਰ ਕੀ ਕਰਦੀ ਆ ਜੀ, ਭ੍ਰਿਸ਼ਟਾਚਾਰ ਨਹੀਂ ਆ ਜੀ, ਆਹ ਨਹੀਂ ਹੈ ਜੀ, ਅਸੀਂ ਇਮਾਨਦਾਰੀ ਨਾਲ ਕੰਮ ਕਰਦੇ ਆ। ਮੈਂ ਤਾਂ ਕਹਿੰਦਾ ਸੀਐਮ ਸਾਹਿਬ ਇੱਥੇ ਮੰਡੀ ਜਾ ਕੇ ਦੇਖਣ ਮੰਡੀ ਦੇ ਹਾਲਾਤ ਕੀ ਆ।
ਬਹੁਤਾ ਚਿਰ ਨਹੀਂ, ਭਾਵੇਂ ਵੀਹ ਮਿੰਟੇ ਬੈਠ ਕੇ ਦੇਖਣ ਕਿੱਦਾਂ ਮੁਸ਼ਕ ਆਉਂਦਾ ਆ। ਫਿਰ ਸਾਰੇ ਅਫਸਰਾਂ ਨੇ ਵੀ ਦੌੜੇ ਭੱਜੇ ਫਿਰਨਾ ਸਫਾਈ ਕਰਨ ਲਈ। ਘੱਟੋ ਘੱਟ ਇਸ ਮਾਮਲੇ ਵਿੱਚ ਸਾਡੀ ਸਫਾਈ ਤਾਂ ਹੋ ਜੂਗੀ ਦਾਣਾ ਮੰਡੀ ਦੀ।
ਬਿਲਕੁਲ।
ਮੈਂ ਤਾਂ ਬੇਨਤੀ ਕਰਦਾ ਸੀਐਮ ਸਾਹਿਬ ਵੈਸੇ ਵਿਜ਼ਿਟ ਕਰ ਲੈਣ, ਆਪਣੇ ਪੰਜਾਬ ਦੇ ਇੱਕ ਵਧੀਆ ਸ਼ਹਿਰ ਬੰਗੇ ਦੇ ਵਿੱਚ ਆ ਕੇ ਦੇਖਣ ਵੀ ਇਹਨਾਂ ਦੇ ਹਾਲਾਤ ਕੀ ਹੋਏ ਵਾ। ਅੱਜ ਤੱਕ ਸਰਕਾਰ ਨੇ ਮਿਊਨਿਸਪਲ ਕਮੇਟੀ ਨੂੰ ਪੱਚੀ ਪੈਸੇ ਨਹੀਂ ਦਿੱਤੇ ਜੀ ਕੋਈ ਵੀ ਡਿਵੈਲਪਮੈਂਟ ਦੇ।
ਠੀਕ।
ਕੀ ਹੋ ਰਿਹਾ ਜੀ, ਕੀ ਸਿਸਟਮ ਚੱਲੂਗਾ ਇੱਥੇ ਦੇਸ਼ ਦਾ? ਬੜਾ ਬੁਰਾ ਹਾਲ ਹੋਇਆ ਹੈ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ ਹੁਣ?
ਪ੍ਰਸ਼ਾਸਨ ਆ ਕੇ ਦੇਖੇ ਜੀ, ਪ੍ਰਸ਼ਾਸਨ ਆਪਣੇ ਅਫਸਰਾਂ ਨੂੰ ਖਿੱਚੇ ਜਿਹੜੇ ਕੰਮ ਨਹੀਂ ਕਰਦੇ। ਦਿੱਕਤ ਕਿਉਂ ਆਂਦੀ ਪਈ ਆ ਜੀ ਕੰਮ ਦੀ? ਜੇ ਕੋਈ ਜੇ ਕੋਈ ਅਫਸਰ ਕੰਮ ਨਹੀਂ ਕਰਦੇ, ਤੁਸੀਂ ਆਪਣੇ ਕੋਟ ਪੈਂਟ ਪਾਇਓ ਆ, ਦਫ਼ਤਰਾਂ ਦੇ ਵਿੱਚ ਬੈਠੇ ਆ ਹੀਟਰ ਲਾ ਕੇ, ਘੱਟੋ ਘੱਟ ਲੋਕਾਂ ਨੂੰ ਤਾਂ ਦੇਖੋ ਆ ਕੇ ਕੀ ਬਣਦਾ ਪਿਆ ਲੋਕਾਂ ਦਾ।
ਬਿਲਕੁਲ।
ਲੋਕਾਂ 'ਚ ਆਪਣੇ ਹਾਲਾਤ ਦੇਖੋ ਵੀ ਤੁਹਾਡਾ ਪਾਣੀ ਸੀਵਰੇਜ ਦਾ ਚੱਲਦਾ ਕਿ ਨਹੀਂ ਚੱਲਦਾ, ਓਵਰਫਲੋ ਹੋਇਆ ਕਿਉਂ ਹੋਇਆ ਆ। ਰੋਜ਼ ਦੀਆਂ ਚਾਲੀ ਤੋਂ ਪੰਤਾਲੀ ਕੰਪਲੇਂਟਾਂ ਰਜਿਸਟਰ ਦੇ ਵਿੱਚ ਦਰਜ ਹੁੰਦੀਆਂ ਹੋਣੀਆਂ, ਜਿਹਦੇ ਵਿੱਚ ਦਾਣਾ ਮੰਡੀ ਦੀਆਂ ਦੋ ਜਾਂ ਤਿੰਨ ਰੋਜ਼ ਦੀਆਂ ਕੰਪਲੇਂਟਾਂ ਦਰਜ ਹੁੰਦੀਆਂ। ਇੱਕ ਸੁਭਾਸ਼ ਨਗਰ ਦੇ ਵਿੱਚ ਪਰਿਵਾਰ ਆ ਜਿਨ੍ਹਾਂ ਦਾ ਮਕਾਨ ਨੀਵਾਂ ਆ, ਉਹ ਨਹਾਉਣ ਨੂੰ ਵਿਚਾਰੇ ਕਤਰਾਨ ਲੱਗੇ ਹੋ ਆ। ਪਾਣੀ ਸੀਵਰੇਜ ਦਾ ਬੈਕ ਮਾਰ ਕੇ ਉਸ ਘਰ ਦੇ ਵਿੱਚ ਉਹਨਾਂ ਨੇ ਆਪਣੇ ਘਰ ਦੇ ਬਾਹਰਲੇ ਪਾਸੇ ਇੱਟਾਂ ਲਾ ਕੇ ਸੀਵਰੇਜ ਦਾ ਪਾਣੀ ਰੋਕਿਆ ਆ ਜੀ। ਉਹ ਕਹਿੰਦੇ ਸੀ ਦੋ ਦੋ ਦਿਨ ਬਾਅਦ ਨਹਾਉਂਦੇ ਆ।
ਲਓ।
ਇਹ ਪ੍ਰਸ਼ਾਸਨ ਨੂੰ ਕੋਈ ਜੂੰ ਹੀ ਨਹੀਂ ਸਰਕਦੀ ਜੀ ਇਸ ਗੱਲ ਦੀ। ਕਹਿੰਦੇ ਕੰਪਲੇਂਟ ਵੀ ਕਰਿਆ ਇਹਦੀ ਆ ਜੀ, ਅੱਜ ਤੱਕ ਕੋਈ ਠੀਕ ਹੀ ਨਹੀਂ ਕਰਨ ਆਉਂਦਾ ਜੀ ਇਸ ਗੱਲ ਨੂੰ।
ਠੀਕ।
ਇਸ ਕਰਕੇ ਤੁਹਾਡੇ ਚੈਨਲ ਦੁਆਰਾ ਮੈਂ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ, ਸੀਵਰੇਜ ਬੋਰਡ ਦੇ ਮਹਿਕਮੇ ਨੂੰ ਕਿ ਆਪਣਾ ਬੰਗਿਆਂ ਦੇ ਹਾਲਾਤ ਸੁਧਾਰਨ ਜੀ, ਨਹੀਂ ਤਾਂ ਇੱਥੇ ਕੋਈ ਨਾ ਕੋਈ ਬਿਮਾਰੀ ਇਦਾਂ ਦੀ ਲੱਗ ਜਾਣੀ ਲੋਕਾਂ ਨੂੰ ਕਿ ਇਹ ਸਮਝ ਨਹੀਂ ਆਣੀ ਕਿਸੇ ਨੂੰ ਵੀ।
ਠੀਕ।
ਤੇ ਅਸੀਂ ਤਾਂ ਇਸ ਗੱਲ ਲਈ ਇਹ ਵੀ ਗੱਲ ਕਰਦੇ ਹਾਂ ਕਿ ਸਿਵਲ ਹਸਪੀਟਲ ਦੇ ਸੀਐਮ ਸਾਹਿਬ ਨੂੰ, ਸੀਐਮਓ ਸਾਹਿਬ ਨੂੰ ਇਹ ਵੀ ਗੱਲ ਕਰਦੇ ਹਾਂ ਵੀ ਉਹ ਵੀ ਆਪਣੀ ਡਾਕਟਰਾਂ ਦੀ ਟੀਮ ਭੇਜਣ, ਕੋਈ ਨਾ ਕੋਈ ਕਿਸੇ ਨਾ ਕਿਸੇ ਪਾਸੇ ਜੇ ਕੋਈ ਕਿਸੇ ਪ੍ਰੋਬਲਮ ਆਂਦੀ ਪਈ ਆ ਬਿਮਾਰ ਦੀ ਤੌਰ ਤੇ ਬੰਦੇ ਨੂੰ ਚੈੱਕ ਕਰ ਲੈਣ ਜੀ ਉੱਥੇ ਜਾ ਕੇ।
ਧੰਨਵਾਦ ਜੀ।
Thank you ਜੀ।